ਅੱਜ ਦੇ ਇਸ ਖਾਸ video ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਇੱਕ ਇੰਗਲੈਂਡ ਦੀ ਮਹਿਲਾ ਦੇ ਬਾਰੇ ਜਿਸ ਦੀ ਰਾਤੋਂ ਰਾਤ ਕਿਸਮਤ ਬਦਲ ਗਈ। ਕਹਿੰਦੇ ਨੇ ਈਸ਼ਵਰ ਜਦੋਂ ਵੀ ਰੱਬ ਦਿੰਦਾ ਵੈ, ਛੱਪੜ ਫਾੜ ਕੇ ਦਿੰਦਾ ਵੈ। ਕਿ ਜੋ ਹੀ ਕੁਝ ਹੋਇਆ ਇੰਗਲੈਂਡ ਦੀ ਇੱਕ ਮਹਿਲਾ ਦੇ ਨਾਲ। ਇੰਗਲੈਂਡ ਦੀ ਇੱਕ ਮਹਿਲਾ ਜੋ ਆਰਥਿਕ ਤੰਗੀ ਤੋਂ ਗੁਜ਼ਰਦੀ ਪਈ ਸੀ, ਉਹ ਇੱਕ ਵਾਰ ਰਸਤੇ ਦੇ ਵਿੱਚ ਜਾਂਦੀ ਹੈ ਤੇ ਉਸ ਨੂੰ jackpot ਦੇ ਵਿੱਚ ਸਾਈਨ ਅਪ ਕਰਨ ਦਾ ਜੋ ਇੱਕ ਅੰਦਰੋਂ ਆਵਾਜ਼ ਆਉਂਦੀ ਹੈ ਕਿ ਉਹ ਜੋ jackpot ਦੇ ਵਿੱਚ ਹਿੱਸਾ ਲਵੇ। ਆਪਣੀ ਅੰਦਰੋਂ ਜੋ ਮਨ ਦੀ ਆਵਾਜ਼ ਹੈ, ਮਨ ਦੀ ਆਵਾਜ਼ ਨੂੰ ਉਹ ਮਹਿਲਾ ਸੁਣਦੀ ਹੈ ਤੇ jackpot ਦੇ ਵਿੱਚ ਹਿੱਸਾ ਲੈਂਦੀ ਹੈ। ਦੋ ਮਹੀਨਿਆਂ ਬਾਅਦ ਉਸ ਦਾ jackpot ਹੈ ਜੋ ਲੱਗ ਜਾਂਦਾ ਵਾ, ਜਿਸ ਦੇ ਨਾਲ ਉਸ ਨੂੰ ਜੋ ਇੰਗਲੈਂਡ ਦੀ ਮਹਿਲਾ ਵਾ ਉਸ ਨੂੰ ਚਾਰ ਲੱਖ ਦਸ ਹਜ਼ਾਰ ਪਾਉਂਡ ਦੀ ਇਨਾਮੀ ਰਾਸ਼ੀ ਮਿਲ ਜਾਂਦੀ ਹੈ। ਐਡੀ ਵੱਡੀ ਇਨਾਮੀ ਰਾਸ਼ੀ ਜਦੋਂ ਉਹਨੂੰ ਮਿਲਦੀ ਹੈ, ਪਹਿਲਾਂ ਤਾਂ ਉਹਨੂੰ ਖੁਦ ਹੀ ਯਕੀਨ ਨਹੀਂ ਹੁੰਦਾ। ਉਸ ਤੋਂ ਬਾਅਦ ਜਦੋਂ ਇਹ ਗੱਲ ਉਹ ਆਪਣੇ ਜੋ ਕਰੀਬੀਆਂ ਨੂੰ ਦੱਸਦੀ ਹੈ ਤੇ ਉਹ ਵੀ ਉਸ ਦੀ ਗੱਲ ਤੇ ਯਕੀਨ ਨਹੀਂ ਕਰਦੇ। ਫਿਰ ਉਹ ਜਦੋਂ jackpot ਦੀ ਖਬਰ ਆਪਣੇ ਪਤੀ ਨੂੰ ਦਿੰਦੀ ਹੈ ਤਾਂ ਉਸਦੇ ਪਤੀ ਦਾ ਕਹਿਣਾ ਹੈ ਕਿ ਉਹ ਉਦੋਂ ਤੱਕ ਵਿਸ਼ਵਾਸ ਨਹੀਂ ਕਰੇਗਾ ਜਦੋਂ ਤੱਕ ਕਿਸੇ ਤਰ੍ਹਾਂ ਦੀ ਪੁਸ਼ਟੀ ਨਹੀਂ ਹੋ ਜਾਂਦੀ, ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਹੋ ਜਾਂਦੀ। ਬੜੀ ਇੱਕ ਜੋ ਅਸ਼ਚਰਯ ਹੁੰਦਾ ਵਾ ਉਸਦੇ ਪਰਿਵਾਰ ਨੂੰ, ਉਸਦੇ ਪਤੀ ਨੂੰ ਕਿ ਏਡੀ ਵੱਡੀ ਰਕਮ ਉਹ ਜਿੱਤ ਗਏ ਨੇ, ਕਿਉਂਕਿ ਇੱਕ jackpot ਜਦੋਂ ਜੇ ਗੱਲ ਕਰੀਏ ਜੋ ਭਾਰਤੀ ਰੁਪਇਆਂ ਦੇ ਵਿੱਚ ਤਾਂ ਲਗਭਗ ਚਾਰ ਕਰੋੜ ਸਾਢੇ ਚਾਰ ਕਰੋੜ ਦੇ ਲਗਭਗ ਜੋ ਕੀਮਤ ਬਣਦੀ ਹੈ ਉਸ jackpot ਦੀ। ਉਸ ਮਹਿਲਾ ਦਾ ਕਹਿਣਾ ਹੈ ਕਿ ਇਹ ਪੈਸੇ ਉਹਨੂੰ ਉਸ ਸਮੇਂ ਮਿਲੇ ਜਦੋਂ ਉਸ ਨੂੰ ਇਸ ਦੀ ਸਖਤ ਜ਼ਰੂਰਤ ਸੀ, ਕਿਉਂਕਿ ਉਸਦੇ ਪਰਿਵਾਰ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਆਰਥਿਕ ਤੰਗੀ ਚੱਲਦੀ ਪਈ ਸੀ। ਉਸਦਾ ਪਤੀ ਹੈ ਜੋ ਉਸਦੇ ਪਤੀ ਦਾ ਹਰਨੀਆ ਦਾ ਆਪਰੇਸ਼ਨ ਹੋਣਾ ਸੀ, ਉਹ ਜਦੋਂ ਉਹਨਾਂ ਨੂੰ ਪੈਸਿਆਂ ਦੀ ਸਖਤ ਜ਼ਰੂਰਤ ਸੀ ਉਸੇ ਸਮੇਂ ਦੇ ਵਿੱਚ ਉਹਨਾਂ ਨੂੰ jackpot ਲੱਗ ਜਾਂਦਾ ਹੈ। Jackpot ਲੱਗਦਾ ਵਾ, ਉਹਨਾਂ ਦੀ ਆਰਥਿਕ ਤੰਗੀ ਦੂਰ ਹੋ ਜਾਂਦੀ ਹੈ। ਔਰਤ ਦਾ ਕਹਿਣਾ, ਮਹਿਲਾ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਹ ਪੈਸਿਆਂ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਣਾ ਚਾਹਵੇਗੀ, ਆਪਣੇ ਪਰਿਵਾਰ ਨੂੰ ਘੁਮਾਉਣ ਫਿਰਾਉਣ ਲਈ ਲੈ ਕੇ ਜਾਵੇਗੀ, ਆਪਣੇ ਪਤੀ ਦਾ ਇਲਾਜ ਕਰਾਵੇਗੀ। ਈਸ਼ਵਰ ਦੇ ਘਰ, ਰੱਬ ਦੇ ਘਰ ਦੇਰ ਜ਼ਰੂਰ ਹੁੰਦੀ ਹੈ ਪਰ ਹਨੇਰ ਨਹੀਂ ਹੁੰਦਾ। ਇਸੇ ਤਰ੍ਹਾਂ ਦੀ ਇੱਕ ਗੱਲ ਹੈ ਇਹ ਇੰਗਲੈਂਡ ਦੀ ਮਹਿਲਾ ਦੀ, ਜਿਸ ਨੇ ਜੋ ਈਸ਼ਵਰ ਤੇ ਭਰੋਸਾ ਰੱਖਿਆ ਔਰ ਆਪਣੀ ਕਿਸਮਤ ਹੈ, ਕਿਸਮਤ ਅਜ਼ਮਾਈ ਅਤੇ ਜੋ ਆਪਣੀ ਕਿਸਮਤ ਅਜ਼ਮਾ ਕੇ ਆਪਣੀ ਕਿਸਮਤ ਦੇ ਵਿੱਚ ਇੱਕ ਵੱਡਾ ਜੋ ਰਾਤੋਂ ਰਾਤ ਕਿਸਮਤ ਨੂੰ ਬਦਲ ਲਿਆ। ਇਹ ਖਾਸ video ਸੀ ਇੰਗਲੈਂਡ ਦੀ ਉਸ ਮਹਿਲਾ ਦੇ ਬਾਰੇ। ਜਾਂਦੇ ਜਾਂਦੇ ਇੱਕ ਗੱਲ ਅਸੀਂ ਜ਼ਰੂਰ ਕਹਿਣੀ ਚਾਹਾਂਗੇ ਕਿ ਜੋ LOTTERY ਹੈ, ਜੈਕਪੋਟਸ ਹੁੰਦੇ ਨੇ, ਬੰਪਰਸ ਹੁੰਦੇ ਨੇ, ਇਹ ਵਿੱਤੀ ਜੋਖਿਮ ਇਹਨਾਂ ਦੇ ਨਾਲ ਬਣਿਆ ਰਹਿੰਦਾ ਵੇ। ਕੁਝ ਲੋਕ ਹੁੰਦੇ ਨੇ, ਗੱਲ ਕਰੀਏ ਜਿਸ ਤਰ੍ਹਾਂ ਕਿ ਆਮਦਨ ਹੁੰਦੀ ਹੈ ਦਸ ਰੁਪਏ ਆਮਦਨ ਹੁੰਦੀ ਹੈ ਤੇ LOTTERY ਦੇ ਵਿੱਚ ਖਰਚ ਦਿੰਦੇ ਨੇ ਗਿਆਰਾਂ ਰੁਪਏ, ਬਾਰਾਂ ਰੁਪਏ। ਉਦਾਹਰਨ ਦੇ ਤੌਰ ਤੇ ਗੱਲ ਕਰਦੇ ਪਏ ਹਾਂ ਤੇ ਅਸੀਂ ਇੱਕ ਸੰਦੇਸ਼ ਜ਼ਰੂਰ ਦੇਣਾ ਚਾਹਾਂਗੇ ਕਿ ਜੋ ਵਿੱਤੀ ਹੈ, ਵਿੱਤ ਹੈ, ਤੁਹਾਡਾ ਪੈਸਾ ਹੈ, ਪੈਸੇ ਨੂੰ ਨਾ ਖਰਾਬ ਕੀਤਾ ਜਾਵੇ। ਕਿਸਮਤ ਅਜ਼ਮਾਨਾ ਕੋਈ ਮਾੜੀ ਗੱਲ ਨਹੀਂ, ਪਰ ਕਿਸਮਤ ਅਜ਼ਮਾਨ ਦੇ ਚੱਕਰਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਜੋ ਜੋਖਿਮ ਦੇ ਵਿੱਚ ਪਾਣਾ, ਆਪਣੇ ਵਿੱਤੀ ਸੰਕਟ ਦੇ ਵਿੱਚ ਪਰਿਵਾਰ ਨੂੰ ਪਾਣਾ, ਉਹ ਇੱਕ ਗਲਤ ਗੱਲ ਹੁੰਦੀ ਹੈ। ਸੋ ਜਾਂਦੇ ਜਾਂਦੇ ਇੱਕ ਜ਼ਰੂਰ ਇਹ ਗੱਲ ਕਵਾਂਗੇ ਕਿ ਆਪਣੇ ਪਰਿਵਾਰ ਨੂੰ ਵਿੱਤੀ ਸੰਕਟ ਤੋਂ, ਜੋ ਵਿੱਤੀ ਸੰਕਟ ਦੇ ਵਿੱਚ ਨਾ ਪਾਓ, ਆਪਣੇ ਪੈਸੇ ਦੀ ਸਹੀ ਤਰ੍ਹਾਂ ਉਪਯੋਗ ਕਰੋ ਅਤੇ LOTTERY ਹੈ ਜੋ ਕਿਸਮਤ ਹੈ, ਕਿਸਮਤ ਨੂੰ ਸਿਰਫ ਅਜ਼ਮਾਨਾ ਚਾਹੀਦਾ ਵੈ, ਨਾ ਕਿ ਸਾਰੇ ਪੈਸੇ ਇਹਦੇ ਵਿੱਚ ਪਾਣੇ ਚਾਹੀਦੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਅੱਜ ਦੇ ਇਸ ਖਾਸ video ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਇੱਕ ਇੰਗਲੈਂਡ ਦੀ ਮਹਿਲਾ ਦੇ ਬਾਰੇ ਜਿਸ ਦੀ ਰਾਤੋਂ ਰਾਤ ਕਿਸਮਤ ਬਦਲ ਗਈ। ਕਹਿੰਦੇ ਨੇ ਈਸ਼ਵਰ ਜਦੋਂ ਵੀ ਰੱਬ ਦਿੰਦਾ ਵੈ, ਛੱਪੜ ਫਾੜ ਕੇ ਦਿੰਦਾ ਵੈ। ਕਿ ਜੋ ਹੀ ਕੁਝ ਹੋਇਆ ਇੰਗਲੈਂਡ ਦੀ ਇੱਕ ਮਹਿਲਾ ਦੇ ਨਾਲ। ਇੰਗਲੈਂਡ ਦੀ ਇੱਕ ਮਹਿਲਾ ਜੋ ਆਰਥਿਕ ਤੰਗੀ ਤੋਂ ਗੁਜ਼ਰਦੀ ਪਈ ਸੀ, ਉਹ ਇੱਕ ਵਾਰ ਰਸਤੇ ਦੇ ਵਿੱਚ ਜਾਂਦੀ ਹੈ ਤੇ ਉਸ ਨੂੰ jackpot ਦੇ ਵਿੱਚ ਸਾਈਨ ਅਪ ਕਰਨ ਦਾ ਜੋ ਇੱਕ ਅੰਦਰੋਂ ਆਵਾਜ਼ ਆਉਂਦੀ ਹੈ ਕਿ ਉਹ ਜੋ jackpot ਦੇ ਵਿੱਚ ਹਿੱਸਾ ਲਵੇ। ਆਪਣੀ ਅੰਦਰੋਂ ਜੋ ਮਨ ਦੀ ਆਵਾਜ਼ ਹੈ, ਮਨ ਦੀ ਆਵਾਜ਼ ਨੂੰ ਉਹ ਮਹਿਲਾ ਸੁਣਦੀ ਹੈ ਤੇ jackpot ਦੇ ਵਿੱਚ ਹਿੱਸਾ ਲੈਂਦੀ ਹੈ। ਦੋ ਮਹੀਨਿਆਂ ਬਾਅਦ ਉਸ ਦਾ jackpot ਹੈ ਜੋ ਲੱਗ ਜਾਂਦਾ ਵਾ, ਜਿਸ ਦੇ ਨਾਲ ਉਸ ਨੂੰ ਜੋ ਇੰਗਲੈਂਡ ਦੀ ਮਹਿਲਾ ਵਾ ਉਸ ਨੂੰ ਚਾਰ ਲੱਖ ਦਸ ਹਜ਼ਾਰ ਪਾਉਂਡ ਦੀ ਇਨਾਮੀ ਰਾਸ਼ੀ ਮਿਲ ਜਾਂਦੀ ਹੈ। ਐਡੀ ਵੱਡੀ ਇਨਾਮੀ ਰਾਸ਼ੀ ਜਦੋਂ ਉਹਨੂੰ ਮਿਲਦੀ ਹੈ, ਪਹਿਲਾਂ ਤਾਂ ਉਹਨੂੰ ਖੁਦ ਹੀ ਯਕੀਨ ਨਹੀਂ ਹੁੰਦਾ। ਉਸ ਤੋਂ ਬਾਅਦ ਜਦੋਂ ਇਹ ਗੱਲ ਉਹ ਆਪਣੇ ਜੋ ਕਰੀਬੀਆਂ ਨੂੰ ਦੱਸਦੀ ਹੈ ਤੇ ਉਹ ਵੀ ਉਸ ਦੀ ਗੱਲ ਤੇ ਯਕੀਨ ਨਹੀਂ ਕਰਦੇ। ਫਿਰ ਉਹ ਜਦੋਂ jackpot ਦੀ ਖਬਰ ਆਪਣੇ ਪਤੀ ਨੂੰ ਦਿੰਦੀ ਹੈ ਤਾਂ ਉਸਦੇ ਪਤੀ ਦਾ ਕਹਿਣਾ ਹੈ ਕਿ ਉਹ ਉਦੋਂ ਤੱਕ ਵਿਸ਼ਵਾਸ ਨਹੀਂ ਕਰੇਗਾ ਜਦੋਂ ਤੱਕ ਕਿਸੇ ਤਰ੍ਹਾਂ ਦੀ ਪੁਸ਼ਟੀ ਨਹੀਂ ਹੋ ਜਾਂਦੀ, ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਹੋ ਜਾਂਦੀ। ਬੜੀ ਇੱਕ ਜੋ ਅਸ਼ਚਰਯ ਹੁੰਦਾ ਵਾ ਉਸਦੇ ਪਰਿਵਾਰ ਨੂੰ, ਉਸਦੇ ਪਤੀ ਨੂੰ ਕਿ ਏਡੀ ਵੱਡੀ ਰਕਮ ਉਹ ਜਿੱਤ ਗਏ ਨੇ, ਕਿਉਂਕਿ ਇੱਕ jackpot ਜਦੋਂ ਜੇ ਗੱਲ ਕਰੀਏ ਜੋ ਭਾਰਤੀ ਰੁਪਇਆਂ ਦੇ ਵਿੱਚ ਤਾਂ ਲਗਭਗ ਚਾਰ ਕਰੋੜ ਸਾਢੇ ਚਾਰ ਕਰੋੜ ਦੇ ਲਗਭਗ ਜੋ ਕੀਮਤ ਬਣਦੀ ਹੈ ਉਸ jackpot ਦੀ। ਉਸ ਮਹਿਲਾ ਦਾ ਕਹਿਣਾ ਹੈ ਕਿ ਇਹ ਪੈਸੇ ਉਹਨੂੰ ਉਸ ਸਮੇਂ ਮਿਲੇ ਜਦੋਂ ਉਸ ਨੂੰ ਇਸ ਦੀ ਸਖਤ ਜ਼ਰੂਰਤ ਸੀ, ਕਿਉਂਕਿ ਉਸਦੇ ਪਰਿਵਾਰ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਆਰਥਿਕ ਤੰਗੀ ਚੱਲਦੀ ਪਈ ਸੀ। ਉਸਦਾ ਪਤੀ ਹੈ ਜੋ ਉਸਦੇ ਪਤੀ ਦਾ ਹਰਨੀਆ ਦਾ ਆਪਰੇਸ਼ਨ ਹੋਣਾ ਸੀ, ਉਹ ਜਦੋਂ ਉਹਨਾਂ ਨੂੰ ਪੈਸਿਆਂ ਦੀ ਸਖਤ ਜ਼ਰੂਰਤ ਸੀ ਉਸੇ ਸਮੇਂ ਦੇ ਵਿੱਚ ਉਹਨਾਂ ਨੂੰ jackpot ਲੱਗ ਜਾਂਦਾ ਹੈ। Jackpot ਲੱਗਦਾ ਵਾ, ਉਹਨਾਂ ਦੀ ਆਰਥਿਕ ਤੰਗੀ ਦੂਰ ਹੋ ਜਾਂਦੀ ਹੈ। ਔਰਤ ਦਾ ਕਹਿਣਾ, ਮਹਿਲਾ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਹ ਪੈਸਿਆਂ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਣਾ ਚਾਹਵੇਗੀ, ਆਪਣੇ ਪਰਿਵਾਰ ਨੂੰ ਘੁਮਾਉਣ ਫਿਰਾਉਣ ਲਈ ਲੈ ਕੇ ਜਾਵੇਗੀ, ਆਪਣੇ ਪਤੀ ਦਾ ਇਲਾਜ ਕਰਾਵੇਗੀ। ਈਸ਼ਵਰ ਦੇ ਘਰ, ਰੱਬ ਦੇ ਘਰ ਦੇਰ ਜ਼ਰੂਰ ਹੁੰਦੀ ਹੈ ਪਰ ਹਨੇਰ ਨਹੀਂ ਹੁੰਦਾ। ਇਸੇ ਤਰ੍ਹਾਂ ਦੀ ਇੱਕ ਗੱਲ ਹੈ ਇਹ ਇੰਗਲੈਂਡ ਦੀ ਮਹਿਲਾ ਦੀ, ਜਿਸ ਨੇ ਜੋ ਈਸ਼ਵਰ ਤੇ ਭਰੋਸਾ ਰੱਖਿਆ ਔਰ ਆਪਣੀ ਕਿਸਮਤ ਹੈ, ਕਿਸਮਤ ਅਜ਼ਮਾਈ ਅਤੇ ਜੋ ਆਪਣੀ ਕਿਸਮਤ ਅਜ਼ਮਾ ਕੇ ਆਪਣੀ ਕਿਸਮਤ ਦੇ ਵਿੱਚ ਇੱਕ ਵੱਡਾ ਜੋ ਰਾਤੋਂ ਰਾਤ ਕਿਸਮਤ ਨੂੰ ਬਦਲ ਲਿਆ। ਇਹ ਖਾਸ video ਸੀ ਇੰਗਲੈਂਡ ਦੀ ਉਸ ਮਹਿਲਾ ਦੇ ਬਾਰੇ। ਜਾਂਦੇ ਜਾਂਦੇ ਇੱਕ ਗੱਲ ਅਸੀਂ ਜ਼ਰੂਰ ਕਹਿਣੀ ਚਾਹਾਂਗੇ ਕਿ ਜੋ LOTTERY ਹੈ, ਜੈਕਪੋਟਸ ਹੁੰਦੇ ਨੇ, ਬੰਪਰਸ ਹੁੰਦੇ ਨੇ, ਇਹ ਵਿੱਤੀ ਜੋਖਿਮ ਇਹਨਾਂ ਦੇ ਨਾਲ ਬਣਿਆ ਰਹਿੰਦਾ ਵੇ। ਕੁਝ ਲੋਕ ਹੁੰਦੇ ਨੇ, ਗੱਲ ਕਰੀਏ ਜਿਸ ਤਰ੍ਹਾਂ ਕਿ ਆਮਦਨ ਹੁੰਦੀ ਹੈ ਦਸ ਰੁਪਏ ਆਮਦਨ ਹੁੰਦੀ ਹੈ ਤੇ LOTTERY ਦੇ ਵਿੱਚ ਖਰਚ ਦਿੰਦੇ ਨੇ ਗਿਆਰਾਂ ਰੁਪਏ, ਬਾਰਾਂ ਰੁਪਏ। ਉਦਾਹਰਨ ਦੇ ਤੌਰ ਤੇ ਗੱਲ ਕਰਦੇ ਪਏ ਹਾਂ ਤੇ ਅਸੀਂ ਇੱਕ ਸੰਦੇਸ਼ ਜ਼ਰੂਰ ਦੇਣਾ ਚਾਹਾਂਗੇ ਕਿ ਜੋ ਵਿੱਤੀ ਹੈ, ਵਿੱਤ ਹੈ, ਤੁਹਾਡਾ ਪੈਸਾ ਹੈ, ਪੈਸੇ ਨੂੰ ਨਾ ਖਰਾਬ ਕੀਤਾ ਜਾਵੇ। ਕਿਸਮਤ ਅਜ਼ਮਾਨਾ ਕੋਈ ਮਾੜੀ ਗੱਲ ਨਹੀਂ, ਪਰ ਕਿਸਮਤ ਅਜ਼ਮਾਨ ਦੇ ਚੱਕਰਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਜੋ ਜੋਖਿਮ ਦੇ ਵਿੱਚ ਪਾਣਾ, ਆਪਣੇ ਵਿੱਤੀ ਸੰਕਟ ਦੇ ਵਿੱਚ ਪਰਿਵਾਰ ਨੂੰ ਪਾਣਾ, ਉਹ ਇੱਕ ਗਲਤ ਗੱਲ ਹੁੰਦੀ ਹੈ। ਸੋ ਜਾਂਦੇ ਜਾਂਦੇ ਇੱਕ ਜ਼ਰੂਰ ਇਹ ਗੱਲ ਕਵਾਂਗੇ ਕਿ ਆਪਣੇ ਪਰਿਵਾਰ ਨੂੰ ਵਿੱਤੀ ਸੰਕਟ ਤੋਂ ਜੋ ਵਿੱਤੀ ਸੰਕਟ ਦੇ ਵਿੱਚ ਨਾ ਪਾਓ, ਆਪਣੇ ਪੈਸੇ ਦੀ ਸਹੀ ਤਰ੍ਹਾਂ ਉਪਯੋਗ ਕਰੋ ਅਤੇ LOTTERY ਹੈ ਜੋ ਕਿਸਮਤ ਹੈ, ਕਿਸਮਤ ਨੂੰ ਸਿਰਫ ਅਜ਼ਮਾਨਾ ਚਾਹੀਦਾ ਵੈ, ਨਾ ਕਿ ਸਾਰੇ ਪੈਸੇ ਇਹਦੇ ਵਿੱਚ ਪਾਣੇ ਚਾਹੀਦੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।